ਸਤਿ ਸ਼੍ਰੀ ਅਕਾਲ, ਨਮਸਕਾਰ। ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ ਤੇ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਵਾਗਤ ਹੈ। ਮੈਂ ਵਿਸ਼ਾਖਾ ਸ਼ਰਮਾ। ਇਹ ਪ੍ਰੋਗਰਾਮ ਤੁਹਾਡੀ ਸਿਹਤ ਦਾ ਖਾਸ ਧਿਆਨ ਰੱਖਦਾ ਹੈ ਤੇ ਗੰਭੀਰ ਬਿਮਾਰੀਆਂ ਤੋਂ ਜਾਗਰੂਕ ਕਰਦਾ ਹੈ। ਤੇ ਅੱਜ ਅਸੀਂ ਜਿਸ ਬਾਰੇ ਗੱਲ ਕਰਾਂਗੇ, ਬਹੁਤ ਲੋਕ ਇਸ ਸਮੱਸਿਆ ਤੋਂ ਪਰੇਸ਼ਾਨ ਨੇ। ਵਾਲ ਝੜਨਾ, Dandruff ਤੇ ਘੱਟ ਉਮਰ ਦੇ ਵਿੱਚ ਵਾਲਾਂ ਦੇ ਸਫੇਦ ਹੋਣ ਦੀ ਸਮੱਸਿਆ। ਇਹ ਸਮੱਸਿਆ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਦੇਖਣ ਨੂੰ ਮਿਲ ਰਹੀ ਹੈ। ਪਰ ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਾਲਾਂ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ, ਵਾਲਾਂ ਦੀ ਗਰੋਥ ਕਿੱਥੇ ਰੁਕੀ ਹੈ ਤੇ ਕਿਉਂ ਰੁਕੀ ਹੈ, ਵਾਲਾਂ ਦੇ ਝੜਨ ਦਾ ਕਾਰਨ ਕੀ ਹੈ। ਤਾਂ ਇਹੀ ਸਭ ਜਾਣਨ ਦੇ ਲਈ ਅਸੀਂ ਸਾਡੇ ਐਕਸਪਰਟ ਡਾਕਟਰ ਦੇ ਨਾਲ ਗੱਲਬਾਤ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਸਾਡੀ ਇੱਕ ਖਾਸ ਰਿਪੋਰਟ ਦੇਖ ਲੈਂਦੇ ਹਾਂ। ਮੌਸਮ ਬਦਲਣ ਕਾਰਨ ਬਹੁਤ ਸਾਰੀ ਸਿਹਤ ਸਮੱਸਿਆਵਾਂ ਪਰੇਸ਼ਾਨ ਕਰਦੀਆਂ। ਠੰਡਾ ਮੌਸਮ ਸਾਡੀ ਸਕਿਨ ਤੇ ਵਾਲਾਂ ਲਈ ਵੀ ਬਹੁਤ ਪਰੇਸ਼ਾਨੀਆਂ ਖੜਾ ਕਰਦਾ ਹੈ ਤੇ ਸਭ ਤੋਂ ਜ਼ਿਆਦਾ ਲੋਕ ਵਾਲਾਂ ਦੇ ਝੜਨ ਤੇ Dandruff ਹੋਣ ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਅੱਜ ਕੱਲ੍ਹ ਘੱਟ ਉਮਰ ਦੇ ਵਿੱਚ ਹੀ ਵਾਲਾਂ ਦਾ ਸਫੇਦ ਹੋਣਾ ਆਮ ਗੱਲ ਹੋ ਗਈ ਹੈ ਤੇ ਵਾਲਾਂ ਦਾ ਝੜਨਾ ਚਿੰਤਾ ਦਾ ਕਾਰਨ ਬਣ ਗਿਆ। ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਵਾਲ ਝੜਨ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਪਰ ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਾਲਾਂ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ, ਇਸ ਦਾ ਕੀ ਕਾਰਨ ਹੈ। ਵਾਲਾਂ ਦੇ ਝੜਨ ਦਾ ਕਾਰਨ: ਪੌਸ਼ਟਿਕ ਤੱਤਾਂ ਦੀ ਕਮੀ, ਹਾਰਮੋਨਲ ਅਸੰਤੁਲਨ, ਤਣਾਅ, ਜੀਨਸ ਦਾ ਪ੍ਰਭਾਵ, ਬੁਢਾਪਾ, ਪ੍ਰੋਡਕਟਸ ਦਾ ਪ੍ਰਭਾਵ, ਥਾਇਰਾਇਡ, ਧੁੱਪ ਤੇ ਮਿੱਟੀ ਕਾਰਨ, ਡਰਾਇਰ ਜਾਂ ਸਟ੍ਰੇਟਨਰ ਦੀ ਜ਼ਿਆਦਾ ਵਰਤੋਂ ਕਾਰਨ, ਚੰਗੀ ਖੁਰਾਕ ਨਾ ਲੈਣ ਕਾਰਨ। ਸਰੀਰ ਵਿੱਚ ਪ੍ਰੋਟੀਨ ਤੇ ਵਿਟਾਮਿਨ ਦੀ ਭਰਪੂਰ ਖੁਰਾਕ ਲੈਣ ਨਾਲ ਪੋਸ਼ਕ ਤੱਤਾਂ ਦੀ ਕਮੀ ਨੂੰ ਪੂਰਾ ਕਰਕੇ ਵਾਲਾਂ ਨੂੰ ਸਿਹਤਮੰਦ ਬਣਾਇਆ ਜਾ ਸਕਦਾ ਹੈ। ਜ਼ਿਆਦਾਤਰ ਵਾਲਾਂ ਦੇ ਟੁੱਟਣ ਦੀ ਸਮੱਸਿਆ ਔਰਤਾਂ ਵਿੱਚ ਹੁੰਦੀ ਹੈ। ਇਸ ਦਾ ਕਾਰਨ ਐਂਡਰੋਜਨ ਹਾਰਮੋਨ ਹੈ। ਇਸ ਤੋਂ ਇਲਾਵਾ ਤਣਾਅ ਤੇ ਜੀਨਸ ਕਾਰਨ ਵੀ ਵਾਲ ਝੜਦੇ ਨੇ। ਅਕਸਰ ਥਾਇਰਾਇਡ ਦੇ ਮਰੀਜ਼ਾਂ ਵਿੱਚ ਵੀ ਵਾਲਾਂ ਦੀ ਸਮੱਸਿਆ ਆਮ ਦਿਖਾਈ ਦਿੰਦੀ ਹੈ। ਵਾਲਾਂ ਨੂੰ ਝੜਨ ਤੋਂ ਕਿਵੇਂ ਰੋਕੀਏ? ਆਪਣੇ ਵਾਲਾਂ ਲਈ ਸਹੀ ਪ੍ਰੋਡਕਟ ਦੀ ਵਰਤੋਂ ਕਰੋ, ਹੈਲਦੀ ਰੂਟੀਨ ਦਾ ਪਾਲਣ ਕਰੋ, ਦਿਨ ਵਿੱਚ ਇੱਕ ਵਾਰ ਤੇਲ ਨਾਲ ਵਾਲਾਂ ਦੀ ਮਾਲਿਸ਼ ਕਰੋ, ਰੋਜ਼ ਵਾਲਾਂ ਨੂੰ ਨਾ ਧੋਵੋ, ਵਾਲਾਂ ਨੂੰ ਕੁਦਰਤੀ ਤੌਰ ਤੇ ਸੁੱਕਣ ਦਿਓ, ਹੇਅਰ ਡਰਾਇਰ ਦੀ ਵਰਤੋਂ ਨਾ ਕਰੋ, ਗਿੱਲੇ ਵਾਲਾਂ ਨੂੰ ਕੰਘੀ ਨਾ ਕਰੋ, ਆਂਡੇ, ਸੋਇਆਬੀਨ, ਨਟਸ ਦਾ ਸੇਵਨ ਕਰੋ, ਆਂਵਲਾ ਖਾਓ, ਮੁਲੇਠੀ ਦੀ ਜੜ ਵਾਲਾਂ ਲਈ ਫਾਇਦੇਮੰਦ ਹੈ। ਵਾਲਾਂ ਨੂੰ ਝੜਨ ਤੋਂ ਰੋਕਣ ਲਈ ਘਰੇਲੂ ਨੁਸਖੇ। ਨੁਕਸਾਨਦੇਹ ਸ਼ੈਂਪੂ ਤੇ ਤੇਲ ਲਗਾਉਣ ਤੋਂ ਬਚੋ। ਐਲੋਵੇਰਾ ਨੂੰ ਵਾਲਾਂ ਤੇ ਲਗਾਓ। ਐਲੋਵੇਰਾ ਕੁਦਰਤੀ ਕੰਡੀਸ਼ਨਰ ਵਜੋਂ ਕੰਮ ਕਰਦਾ ਹੈ। ਗ੍ਰੀਨ ਟੀ ਵਾਲਾਂ ਨੂੰ ਮਜ਼ਬੂਤ ਬਣਾਉਣ ਵਿੱਚ ਮਦਦਗਾਰ ਹੈ। ਕਰੀ ਪੱਤੇ ਨੂੰ ਆਮਲਾ ਤੇ ਮੇਥੀ ਨਾਲ ਮਿਲਾ ਕੇ ਵਾਲਾਂ ਤੇ ਲਗਾਓ। ਕਰੀ ਪੱਤੇ ਨੂੰ ਨਾਰੀਅਲ ਤੇਲ ਵਿੱਚ ਪਾ ਕੇ ਗਰਮ ਕਰਕੇ ਲਗਾਓ। ਵਾਲਾਂ ਨੂੰ ਸੁੰਦਰ ਤੇ ਮਜ਼ਬੂਤ ਬਣਾਉਣ ਲਈ ਵਾਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਵਾਲਾਂ ਨੂੰ ਝੜਨ ਤੋਂ ਰੋਕਣ ਲਈ ਲੋਕ ਕਈ ਕੋਸ਼ਿਸ਼ਾਂ ਕਰਦੇ ਨੇ, ਹਰ ਕਿਸਮ ਦੇ ਸ਼ੈਂਪੂ ਤੇ ਤੇਲ ਦੀ ਵਰਤੋਂ ਕਰਦੇ ਨੇ, ਪਰ ਫਿਰ ਵੀ ਸਮੱਸਿਆ ਦੂਰ ਨਹੀਂ ਹੁੰਦੀ। ਅਜਿਹੀ ਸਥਿਤੀ ਵਿੱਚ ਤੁਸੀਂ ਡਾਕਟਰ ਕੋਲ ਜ਼ਰੂਰ ਜਾਓ ਤੇ ਖਾਣ ਪੀਣ ਦੀ ਚੰਗੇ ਬਦਲਾਅ ਕਰਨ ਨਾਲ ਵੀ ਵਾਲ ਤੰਦਰੁਸਤ ਹੋਣਗੇ।
ਸੋ ਹਰ ਕੋਈ ਚਾਹੁੰਦਾ ਹੈ, ਚਾਹੇ ਉਹ ਨੌਜਵਾਨ ਮੁੰਡੇ ਹੋਣ ਜਾਂ ਕੁੜੀਆਂ ਜਾਂ ਬੱਚੇ ਹੋਣ ਜਾਂ ਫਿਰ ਬਜ਼ੁਰਗ ਅਵਸਥਾ ਦੇ ਵਿੱਚ, ਤਾਂ ਇਹ ਵਾਲ ਝੜਨ ਦੀ ਸਮੱਸਿਆ ਆਮ ਰਹਿੰਦੀ ਹੈ। ਲੇਕਿਨ ਹਰ ਕੋਈ ਚਾਹੁੰਦਾ ਹੈ ਕਿ ਉਸਦੇ ਵਾਲ ਸੰਘਣੇ ਹੋਣ ਤੇ ਬਹੁਤ ਜ਼ਿਆਦਾ ਮਜ਼ਬੂਤ ਹੋਣ। ਲੇਕਿਨ ਇਹ ਹੇਅਰਫਾਲ ਦੀ ਸਮੱਸਿਆ ਜਾਂ ਫਿਰ Dandruff ਦੀ ਸਮੱਸਿਆ ਇਹ ਸੁਪਨਾ ਪੂਰਾ ਹੋਣ ਨਹੀਂ ਦਿੰਦੇ। ਲੇਕਿਨ ਇਹ ਕਿਵੇਂ ਹੋ ਸਕਦਾ ਹੈ, ਅਸੀਂ ਇਸ ਲਈ ਐਕਸਪਰਟ ਡਾਕਟਰ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਖਾਸ ਸ਼ੋਅ ਵਿੱਚ ਜੋ ਡਾਕਟਰ ਜੁੜੇ ਨੇ, ਡਾਕਟਰ ਵਿਕਰਮਜੀਤ ਸਿੰਘ ਢੀਂਗਰਾ। ਸੋ ਡਾਕਟਰ ਵਿਕਰਮਜੀਤ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ। ਸੋ ਡਾਕਟਰ ਵਿਕਰਮਜੀਤ, ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਹੇਅਰਫਾਲ ਤੇ Dandruff ਦੀ ਸਮੱਸਿਆ ਤੋਂ ਹਰ ਕੋਈ ਪਰੇਸ਼ਾਨ ਹੈ। ਹਰ ਕੋਈ ਚਾਹੁੰਦਾ ਹੈ ਕਿ ਉਸਦੇ ਵਾਲ ਬਹੁਤ ਮਜ਼ਬੂਤ ਹੋਣ, ਸੰਘਣੇ ਹੋਣ ਤੇ ਘੱਟ ਉਮਰ ਦੇ ਵਿੱਚ ਜੋ ਵਾਲ ਚਿੱਟੇ ਹੋ ਰਹੇ ਨੇ, ਇਹ ਕਾਫੀ ਜ਼ਿਆਦਾ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ। ਲੇਕਿਨ ਅਸੀਂ ਤੁਹਾਡੇ ਤੋਂ ਅੱਜ ਜਾਣਨਾ ਚਾਹਾਂਗੇ ਕਿ ਅੱਜ ਕੱਲ੍ਹ ਦਾ ਜੋ ਮੌਸਮ ਹੈ, ਠੰਡਾ ਤੇ ਖੁਸ਼ਕ ਮੌਸਮ, ਇਹ ਵਾਲਾਂ ਤੇ ਕਿੰਨਾ ਕੁ ਬੁਰਾ ਅਸਰ ਪਾ ਰਿਹਾ ਹੈ? ਕਿ ਇਸੇ ਕਾਰਨ ਅੱਜ ਦੇ ਸਮੇਂ ਵਿੱਚ ਇਹ ਵਾਲ ਝੜਨ ਦੀ ਸਮੱਸਿਆ ਵੱਧ ਰਹੀ ਹੈ?
ਦੇਖੋ, ਆਪਣੇ ਜਿਹੜੇ ਹਿਊਮਨ ਹੇਅਰ ਨੇ ਤੇ ਐਨੀਮਲ ਹੇਅਰ ਦੇ ਵਿੱਚ ਫਰਕ ਕੀ ਹੁੰਦਾ ਹੈ? ਆਪਾਂ ਜਿਹੜੇ ਹਿਊਮਨ ਹੇਅਰ ਕੁਝ ਝੜਦੇ ਰਹਿੰਦੇ ਨੇ, ਕੁਝ ਆਉਂਦੇ ਰਹਿੰਦੇ ਨੇ, ਤਾਂ ਆਪਣੇ ਅਰਾਊਂਡ ਪਚਾਸੀ ਪਰਸੈਂਟ ਹੇਅਰ ਜਿਹੜੇ ਹੈ ਉਹ ਸਟੇਬਲ ਫੇਜ਼ ਹੁੰਦੇ ਆ, ਪੰਦਰਾਂ ਪਰਸੈਂਟ ਆਪਣੇ ਸਾਈਕਲੀਕਲ ਫੇਜ਼ ਦੇ ਵਿੱਚ ਹੁੰਦੇ ਆ। ਬਟ ਜਿਹੜੇ ਐਨੀਮਲਸ ਹੁੰਦੇ ਆ, ਉਹਨਾਂ ਦੇ ਕੁਝ ਸੀਜ਼ਨ ਦੇ ਵਿੱਚ ਸਾਰੇ ਵਾਲ ਝੜ ਜਾਂਦੇ ਆ, ਕੁਝ ਸੀਜ਼ਨ ਦੇ ਵਿੱਚ ਸਾਰੇ ਵਾਲ ਆਉਂਦੇ ਨੇ। ਤਾਂ ਹੀ ਐਨੀਮਲ ਦੀ ਜਿਹੜੀ ਆਪਣੀ ਕਈ ਵਾਰ ਉਹਦੀ ਜੱਤ ਹੁੰਦੀ ਹੈ, ਜਿਹੜੀ ਉਹਦੀ ਕੰਪੈਰੀਟਿਵਲੀ ਵਾਲ ਹੁੰਦੇ ਨੇ, ਉਹ ਜ਼ਿਆਦਾ ਸੰਘਣੇ ਹੁੰਦੇ ਆ ਸਾਡੇ ਵਾਲਾਂ ਨਾਲੋਂ। ਹੁਣ ਜੇ ਆਪਾਂ ਉਸ ਸਾਈਕਲ ਦੀ ਗੱਲ ਕਰੀਏ ਜਿਹੜੀ ਆਪਣੇ ਹਿਊਮਨ ਬੀਇੰਗਸ ਦੇ ਵਿੱਚ ਹੈ, ਉਹ ਕੁਝ ਹੱਦ ਤੱਕ ਐਨੀਮਲਸ ਵਾਂਗ ਵੀ ਅਫੈਕਟ ਹੁੰਦਾ ਹੈ। ਉਹਦੇ ਵਿੱਚ ਕੁਝ ਸੀਜ਼ਨ ਦੇ ਵਿੱਚ ਜਦੋਂ ਆਪਣੀ ਡਾਈਟ ਚੇਂਜ ਹੁੰਦੀ ਹੈ, ਐਨਵਾਇਰਮੈਂਟਲ ਫੈਕਟਰ ਚੇਂਜ ਹੁੰਦਾ ਹੈ, ਆਪਣੇ ਕੁਝ ਗਟ ਦੀ ਹੈਲਥ ਚੇਂਜ ਹੁੰਦੀ ਹੈ, ਉਸ ਨਾਲ ਆਪਣੇ ਹੇਅਰ ਫਾਲ ਥੋੜ੍ਹਾ ਜਿਹਾ ਵੱਧ ਜਾਂਦਾ ਹੈ। ਇਹ ਤੁਸੀਂ ਦੇਖਿਆ ਹੋਣਾ, routinely and on setup of this season ਆਪਣੀ Dandruff ਵਧਣ ਦੇ ਚਾਂਸ ਵੱਧ ਜਾਂਦੇ ਹੈ। ਐਕਸਟ੍ਰੀਮ ਜਦੋਂ ਆਪਣਾ ਫੂਡ ਹੈਬਿਟਸ ਸਡਨਲੀ ਸਰਦੀਆਂ ਵਾਲੀਆਂ ਸ਼ੁਰੂ ਹੁੰਦੀਆਂ ਨੇ, ਗਰਮੀਆਂ ਵਾਲੀਆਂ ਖਤਮ ਹੁੰਦੀਆਂ ਨੇ, ਉਸ ਕਰਕੇ ਆਪਣੇ ਕੁਝ ਹੇਅਰ ਸ਼ੈਡਿੰਗ ਫੇਜ਼ ਦੇ ਵਿੱਚ ਜਾਂਦੇ ਨੇ। ਤੇ ਉਹਨਾਂ ਵਿੱਚ ਜੇ ਤਾਂ ਨਾਰਮਲ ਹੈ, around fifty hair per day, maybe up to hundred hair per day, ਫਿਰ ਉਸ ਦਾ ਵੀ ਇਸੀ ਸੀਜ਼ਨਲ ਚੇਂਜ ਕਰਕੇ ਹੋਣ ਤੇ ਆਪਾਂ ਨੂੰ ਉਹਦੇ ਕੁਝ ਸਪਲੀਮੈਂਟਸ ਨਾਲ ਐਡ ਕਰਕੇ ਕੰਮ ਬਣ ਜਾਂਦਾ। ਜੇ ਉਹ ਬਹੁਤ ਜ਼ਿਆਦਾ ਸਿਵੀਅਰ ਹੇਅਰ ਫਾਲ ਹੈ, ਫਿਰ ਆਪਾਂ ਨੂੰ ਪ੍ਰੈਫਰੇਬਲੀ ਰੂਲ ਆਊਟ ਕਰਨਾ ਚਾਹੀਦਾ ਵੀ ਕੋਈ ਹੋਰ ਬਿਮਾਰੀ ਤਾਂ ਨਹੀਂ ਜਿਹਦੇ ਕਰਕੇ ਹੇਅਰ ਫਾਲ ਹੋ ਰਿਹਾ ਹੈ, ਕੋਈ ਹੋਰ ਕੋਈ ਦਵਾਈ ਤਾਂ ਨਹੀਂ ਖਾ ਰਿਹਾ ਮਰੀਜ਼, ਜਾਂ ਕੋਈ ਹੋਰ ਦਵਾਈ ਦਾ ਸਾਈਡ ਇਫੈਕਟ ਤਾਂ ਨਹੀਂ ਆ ਰਿਹਾ, ਕੋਈ ਲੋਕਲ ਕੋਈ ਸ਼ੈਂਪੂ ਤਾਂ ਨਹੀਂ ਇੱਦਾਂ ਦਾ ਯੂਜ਼ ਕਰ ਰਹੇ ਜਿਹਦੇ ਵਿੱਚ ਆਪਾਂ ਨੂੰ ਸੀਜ਼ਨ ਦੇ ਨਾਲ ਚੇਂਜ ਕਰਨ ਦੀ ਲੋੜ ਹੈ, ਜਾਂ ਕੋਈ ਸੀਰਮ ਤਾਂ ਨਹੀਂ ਲਗਾ ਰਿਹਾ, ਕਿਉਂਕਿ ਅੱਜ ਕੱਲ੍ਹ ਆਨਲਾਈਨ ਬਹੁਤ ਸਾਰੇ ਹੋਮ ਰੈਮੇਡੀਜ਼ ਹੋ ਮਤਲਬ ਸੀਰਮਸ ਵਿਕਣ ਲੱਗ ਗਏ ਹੈ, ਜਿਹਦੇ ਕਰਕੇ ਪੇਸ਼ੈਂਟ ਬੜੇ ਸਿਵੀਅਰ ਸਾਈਡ ਇਫੈਕਟ ਲੈ ਕੇ ਆਉਂਦੇ ਨੇ, not just for hair, skin ਵਾਸਤੇ ਵੀ।
ਹੂੰ
ਸੋ I think ਜੇ ਤਾਂ ਨਾਰਮਲ ਜਿਹਾ ਹੇਅਰ ਫਾਲ ਹੈ, ਫਿਰ ਆਪਾਂ ਕੁਝ ਸਪਲੀਮੈਂਟਸ ਲੈ ਕੇ ਉਹਨੂੰ ਟੈਕਲ ਕਰ ਸਕਦੇ ਹਾਂ। ਜੇ ਜ਼ਿਆਦਾ ਹੈ, ਫਿਰ ਪੇਸ਼ੈਂਟ ਨੂੰ ਦੇਖ ਕੇ, ਉਹਦੀਆਂ ਰੂਟਸ ਦੇਖ ਕੇ ਵੀ ਕੀ ਉਹਦੇ ਚ ਪ੍ਰੋਬਲਮ ਹੈ, ਕੁਝ ਬਲੱਡ ਟੈਸਟ ਕਰਾ ਕੇ ਆਪਾਂ ਨੂੰ ਜ਼ਿਆਦਾ ਬੈਟਰ ਨੌਲੇਜ ਹੁੰਦੀ ਹੈ ਵੀ ਆਪਾਂ ਉਹਦੇ ਵਿੱਚ ਕੁਝ ਮੈਡੀਕਲੀ ਇੰਟਰਵੀਨ ਕਰੀਏ ਜਾਂ just we wait for some time and tackle it. ਇਸ ਸੀਜ਼ਨ ਦੇ ਦੌਰਾਨ ਜੋ I feel, ਜਿੱਦਾਂ ਤੁਸੀਂ ਆਪਣਾ ਕੁਐਸਚਨ ਦੇ ਵਿੱਚ ਪੁੱਛਿਆ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, I feel ਜਿਹੜੇ ਸ਼ੈਂਪੂਜ਼ ਹੈ ਉਹ ਵਿਦ ਸੀਜ਼ਨ ਆਪਾਂ ਨੂੰ ਚੇਂਜ ਕਰਨੇ ਚਾਹੀਦੇ ਨੇ।
ਜੀ।
ਆਪਣੀ ਜਿਹੜੀ ਆਇਲਿੰਗ ਦੀ ਹੈਬਿਟ ਹੈ, ਉਹ ਦੇਖਣਾ ਚਾਹੀਦਾ ਹੈ।
ਹੂੰ
ਹਰ ਬਾਡੀ ਨੂੰ ਡਿਫਰੈਂਟ ਸੂਟ ਕਰਦਾ ਹੈ।
ਹੂੰ
ਜੇ ਕੁਝ ਆਪਾਂ ਆਇਲ ਲਗਾਉਣਾ ਵੀ ਹੈ ਤਾਂ ਆਪਾਂ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਲਾ ਲਈਏ, ਉਹਨੂੰ ਬਹੁਤ ਲੰਬੇ ਟਾਈਮ ਤੱਕ ਆਪਣੇ ਸਿਰ ਉੱਤੇ ਨਾ ਛੱਡੀਏ। ਸਟ੍ਰੇਟਨਿੰਗ, ਬਲੋ ਡਰਾਈਂਗ ਘੱਟ ਤੋਂ ਘੱਟ ਯੂਜ਼ ਕਰੀਏ। ਕੈਮੀਕਲਸ ਲਾਈਕ ਹੇਅਰ ਕਲਰਸ ਜਾਂ ਸਟ੍ਰੇਟਨਰਸ ਜਾਂ ਸਟ੍ਰੀਕਸ ਜਾਂ ਜਿਵੇਂ ਆਪਣੇ ਟਰੈਕਸ਼ਨ ਵਾਸਤੇ ਕੋਈ ਲੋਕ ਐਕਸਟੈਂਸ਼ਨਸ ਲਵਾ ਲੈਂਦੇ ਨੇ, ਉਹ ਵੀ ਆਪਾਂ ਨੂੰ ਹੇਅਰ ਲਾਸ ਕਾਜ਼ ਕਰਦੀਆਂ ਨੇ। ਸੀਜ਼ਨ ਦੇ ਨਾਲ ਤਾਂ I feel these are things. ਨਾਲੇ ਅੱਜ ਕੱਲ੍ਹ ਵਿਆਹ ਸ਼ਾਦੀਆਂ ਸੀਜ਼ਨ ਹੈ ਤਾਂ ਹੋਰ ਲੋਕ ਜ਼ਿਆਦਾ ਕਸਮੈਟਿਕ ਕੈਮੀਕਲਸ ਯੂਜ਼ ਕਰ ਰਹੇ ਹੁੰਦੇ ਨੇ, ਉਹ ਆਪਾਂ ਥੋੜ੍ਹੇ ਜਿਹੇ ਵਰਤੋਂ ਜੇ ਘਟਾਵਾਂਗੇ ਤਾਂ ਬੈਟਰ ਰਹਿੰਦਾ।
ਜੀ। ਸੋ ਡਾਕਟਰ, ਸਾਡੇ ਨਾਲ ਕੁਝ ਕਾਲਰਸ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣ ਲਈਏ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਹੈਲੋ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ, ਕੀ ਸਵਾਲ ਹੈ ਤੁਹਾਡਾ?
ਹਾਂਜੀ ਮੈਡਮ, ਮਲੋਟ ਤੋਂ ਬੋਲ ਰਿਹਾ ਦਰਸ਼ਨ ਕੁਮਾਰ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬ ਦਾ ਬਹੁਤ ਬਹੁਤ ਧੰਨਵਾਦ, ਜੋ ਇੰਨੇ ਇੰਨੇ ਅੱਛੇ ਅੱਛੇ ਡਾਕਟਰਾਂ ਨਾਲ ਸਾਡੀ ਮੁਲਾਕਾਤ ਹੁੰਦੀ ਹੈ।
ਜੀ, ਸ਼ੁਕਰੀਆ।
ਤੇ ਹਾਂ, ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਡਾਕਟਰ ਸਾਹਿਬ, ਮੈਂ ਯਾਨੀ ਕਿ ਡਾਈ ਲਗਾਉਣਾ ਸਿਰ ਤੇ, ਔਰ ਜਦੋਂ ਸਿਰ ਤੇ ਡਾਈ ਲਗਾਉਣਾ ਤੇ ਅੱਖਾਂ ਦੇ ਯਾਨੀ ਕਿ ਅੱਖਾਂ ਬਹੁਤ ਦਰਦ ਹੁੰਦੀ ਹੈ। ਔਰ ਮੈਂ ਦੂਸਰਾ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਮੈਂ ਸਾਬਣ ਹਫ਼ਤੇ 'ਚ ਯਾਨੀ ਕਿੰਨੀ ਵਾਰ ਲਾਉਣਾ ਚਾਹੀਦਾ ਸਿਰ ਨੂੰ?
ਹੂੰ ਠੀਕ ਹੈ, ਤੁਸੀਂ ਬਣੇ ਰਹੋ, ਅਸੀਂ ਜ਼ਰੂਰ ਤੁਹਾਡੇ ਸਵਾਲ ਦਾ ਜਵਾਬ ਦਵਾਂਗੇ। ਸੋ ਡਾਕਟਰ ਵਿਕਰਮਜੀਤ ਜੀ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਤੁਹਾਡੇ, ਹਾਂਜੀ।
ਜੀ ਜੀ ਤੁਸੀਂ ਆਪਣਾ ਸਵਾਲ ਕੰਪਲੀਟ ਕਰੋ।
ਯਾ ਦਰਸ਼ਨ, ਤੁਸੀਂ ਬੜਾ ਵੈਲਿਡ ਜਿਹਾ ਸਵਾਲ ਪੁੱਛਿਆ। ਜਿਹੜਾ ਮਿਡਲ ਏਜ ਪੀਪਲ ਜਿਹੜੇ ਆਪਣੇ ਹੇਅਰ ਦੇ ਵਿੱਚ ਕਲਰਸ ਲਾਉਂਦੇ ਨੇ, ਉਹਨਾਂ 'ਚ ਬੜੀ ਕਾਮਨਲੀ ਉਹਨਾਂ ਨੂੰ ਸਿਰ ਦੇ ਵਿੱਚ ਇਚਿੰਗ, ਅੱਖਾਂ ਦੇ ਅਰਾਊਂਡ ਸਵੈਲਿੰਗ, ਮੱਥੇ ਉੱਤੇ ਪਿਗਮੈਂਟੇਸ਼ਨ, ਸਕਿਨ ਦੀ ਕੁਆਲਿਟੀ ਖਰਾਬ ਹੋਣਾ because of repeated ਡਰਮੇਟਾਈਟਿਸ ਉਹ ਰਹਿੰਦੀ ਹੈ। ਤੇ ਉਹਦੇ ਵਿੱਚ I feel ਵੀ ਆਪਾਂ ਨੂੰ hair colour is a very strong chemical. ਜੇ ਦੇਖੋ, ਆਪਾਂ ਜੇ ਵਾਲਾਂ ਨੂੰ ਖਾ ਵੀ ਲਈਏ ਨਾ, ਉਹ ਬਿਨਾਂ ਡਾਈਜੈਸਟ ਹੋਏ ਸਟੂਲ ਦੇ ਥਰੂ ਨਿਕਲ ਜਾਂਦੇ ਨੇ। That mean they are so strong ਵੀ ਆਪਣਾ ਇੱਕ ਪੀ ਐਚ ਦਾ ਐਸਿਡ ਜਿਹੜਾ ਪੇਟ ਦਾ ਹੈ, ਉਹ ਵੀ ਉਹਨੂੰ ਡਿਸਟਰੋਏ ਨਹੀਂ ਕਰ ਪਾਉਂਦਾ। ਤੋ ਜੇ ਆਪਾਂ ਉਸ ਉਸ ਹੇਅਰ ਨੂੰ ਜੇ ਕਿਸੇ ਚੀਜ਼ ਨਾਲ ਕਲਰ ਕਰ ਸਕਦੇ ਹਾਂ, that means that is a stronger chemical ਜਿਹੜਾ ਉਹਦੇ ਕਿਊਟੀਕਲ ਨੂੰ ਕਲਰ ਕਰ ਰਿਹਾ ਹੈ, ਉਹਦੇ ਵਿੱਚ ਪਰਮਨੈਂਟ ਇੱਕ ਕੈਮੀਕਲ ਛੱਡ ਰਿਹਾ ਹੈ ਜਿਹੜਾ ਪੂਰੇ ਮਹੀਨੇ ਆਪਾਂ ਨੂੰ ਕੰਟੈਕਟ ਡਰਮੇਟਾਈਟਿਸ ਕਰਦਾ ਰਹੇਗਾ। ਉਹਦੇ ਵਿੱਚੋਂ ਲੀਚ ਹੁੰਦੀ ਰਹੇਗੀ ਡਾਈ, ਉਹ ਹਰ ਵਾਰ ਨਹਾਉਣ ਨਾਲ, ਪਸੀਨੇ ਨਾਲ, ਪਿਲੋ ਦਾ ਵਾਪਸ ਆਪਣੇ ਸਿਰ ਉੱਤੇ, ਆਪਣੇ ਫੇਸ ਉੱਤੇ, ਆਪਣੀ ਅੱਖਾਂ ਉੱਤੇ ਆਂਦੀ ਰਹੇਗੀ। ਤਾਂ ਉਹਦਾ ਬੈਸਟ ਹੱਲ ਇਹੀ ਹੈ, ਜੇ ਤੁਸੀਂ ਪ੍ਰੋਫੈਸ਼ਨਲੀ ਕੋਈ ਇੱਦਾਂ ਦੀ ਜੌਬ ਵਿੱਚ ਨਹੀਂ ਹੋ ਜਿੱਥੇ ਹੇਅਰ ਕਲਰ ਤੁਹਾਡੇ ਵਾਸਤੇ ਮੈਂਡੇਟਰੀ ਹੈ, ਤੋ ਆਪਣੇ ਹੇਅਰ ਕਲਰ ਨੂੰ ਅਵੋਇਡ ਕਰ ਲਓ, because hair colour is not a safe chemical at all. ਤੁਸੀਂ ਭਾਵੇਂ ਅਮੋਨੀਆ ਫ੍ਰੀ ਲੈ ਲਓ, ਭਾਵੇਂ you know P B A free ਲੈ ਲਓ, ਜੋ ਵੀ ਜੋ ਵੀ ਤੁਸੀਂ ਉਹ ਕਰ ਲਓ, ਅਲਟੀਮੇਟਲੀ ਕੋਈ ਵੀ ਚੀਜ਼ ਜਿਹੜੀ ਹੇਅਰ ਨੂੰ ਕਲਰ ਕਰ ਸਕਦੀ ਹੈ, ਉਹ ਤੁਹਾਡੇ ਸਕਿਨ ਵਾਸਤੇ ਹਾਨੀਕਾਰਕ ਹੈ ਕਿਤੇ ਨਾ ਕਿਤੇ। ਵਨ ਨੰਬਰ ਟੂ, ਤੁਸੀਂ ਕਈ ਵਾਰ ਜਦੋਂ ਛੇ ਤੋਂ ਅੱਠ ਮਹੀਨੇ ਗੈਪ ਪਾਉਂਦੇ ਹੋ, ਤੁਹਾਡਾ ਹੇਅਰ ਕਲਰ ਤੁਹਾਡੀ ਬਾਡੀ ਵਿੱਚ ਨਹੀਂ ਹੈਗਾ, ਤਾਂ ਬਾਡੀ ਰਿਕਵਰ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਮੇਬੀ ਰੀਸਟਾਰਟ ਕਰ ਪਾਓਗੇ with a milder hair colour, depending on ਤੁਹਾਡਾ ਸਕਿਨ ਕਿੱਦਾਂ ਦਾ ਹੈਗਾ। ਤੁਸੀਂ ਦੂਸਰਾ ਕੁਐਸਚਨ ਪੁੱਛਿਆ ਵੀ ਆਪਾਂ ਸ਼ੈਂਪੂ ਜਾਂ ਸਾਬਣ ਸਿਰ ਨੂੰ ਕਿੰਨੀ ਕੁ ਵਾਰ ਲਾ ਸਕਦੇ ਹਾਂ। ਉਹ ਤੁਹਾਡੀ ਸਕਿਨ ਦੀ ਆਪਣੀ ਆਇਲ ਸਿਕਰੀਟਿੰਗ ਕੈਪੈਸਿਟੀ ਤੇ ਤੁਹਾਡੀ ਜੌਬ ਉੱਤੇ ਬਹੁਤ ਡਿਪੈਂਡ ਕਰਦਾ ਹੈ। ਸਪੋਜ਼ ਤੁਸੀਂ ਇਦਾਂ ਦੀ ਜੌਬ ਕਰਦੇ ਹੋ ਜਾਂ ਇਦਾਂ ਦੀ ਤੁਹਾਡਾ ਬਿਜ਼ਨਸ ਹੈ ਜਾਂ ਇਦਾਂ ਦੀ ਤੁਹਾਡੀ ਸ਼ਾਪ ਹੈ ਜਿੱਥੇ ਬਹੁਤ ਮਿੱਟੀ ਘੱਟਾ ਹੈ ਜਾਂ ਜਿੱਥੇ ਬਹੁਤ ਪੋਲੂਸ਼ਨ ਹੈ ਜਾਂ ਤੁਹਾਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ, ਉੱਥੇ ਆਪਾਂ ਨੂੰ ਮੇਬੀ ਹਫਤੇ 'ਚ ਦੋ ਵਾਰ ਦੀ ਲੋੜ ਪਏ। ਜਿੱਥੇ ਤੁਹਾਨੂੰ ਲੱਗਦਾ ਵੀ ਹਾਂ, ਮੈਂ ਜਸਟ ਰੂਟੀਨ ਹੈਬਿਟ ਦੇ ਨਾਲ ਉਹਨੂੰ ਲਗਾ ਰਿਹਾ, ਫਿਰ I would suggest we once a week is good enough for most of the Indian conditions. ਉਹਦੇ ਵਿੱਚ ਵੀ ਆਪਾਂ ਜੇ ਸਕਿਨ ਨੂੰ ਪਹਿਲਾਂ ਐਨਲਾਈਜ਼ ਕਰਾ ਲਈਏ ਵੀ ਆਪਣੇ ਸਕਿਨ ਦੇ ਵਿੱਚ ਕੋਈ ਫਲੇਕਸ ਤਾਂ ਨਹੀਂ ਹੈਗੇ, ਕੋਈ ਫਿਸ਼ ਸਕੇਲਸ ਤਾਂ ਨਹੀਂ ਹੈਗੇ, ਕੋਈ ਡੈਂਡਰਫ ਦੇ ਸਿਵੀਅਰ ਫਾਰਮਸ ਤਾਂ ਨਹੀਂ ਹੈ ਜਾਂ ਕੋਈ ਹੋਰ ਮਾਈਲਡ ਇਨਫੈਕਸ਼ਨ ਤਾਂ ਨਹੀਂ ਚੱਲ ਰਹੀ। I feel once a week ਬੜਾ ਅੱਛਾ ਪ੍ਰੋਟੋਕਾਲ ਹੈ to you know take care of your hair, ਜਾਂ ਆਪਾਂ ਉਹਦੇ ਸ਼ੈਂਪੂ ਲਗਾਈਏ।
ਜੀ ਜੀ
ਬਾਕੀ ਪਾਣੀ ਜੇ ਪਾਉਣਾ ਚਾਹੁੰਦੇ ਹੋ, ਪਾਣੀ ਤੁਸੀਂ ਇੱਕ ਅੱਧੀ ਵਾਰ ਹੋਰ ਵੀ ਪਾ ਸਕਦੇ ਹੋ ਸਿਰ ਦੇ ਵਿੱਚ, ਬਟ ਡੇਲੀ ਪਾਣੀ ਵੀ ਨਹੀਂ ਪਾਉਣਾ ਚਾਹੀਦਾ। ਤੁਹਾਡੇ ਨੈਚੁਰਲ ਆਇਲਸ ਜਿਹੜੇ ਨੇ, ਜਿਹੜੇ ਬਾਲ ਦੀ ਸ਼ਾਫਟ ਨੂੰ ਕੋਟ ਕਰਦੇ ਨੇ, ਉਹ ਉਹਦੇ ਵਾਸਤੇ ਬੜਾ ਇੱਕ ਵਧੀਆ ਪ੍ਰੋਟੈਕਸ਼ਨ ਮੈਕੈਨਿਜ਼ਮ ਹੁੰਦਾ ਹੈ ਤੇ ਆਪਾਂ ਉਹਨੂੰ ਜਿੰਨੀ ਵਾਰ ਵਾਸ਼ ਕਰ ਲੈਂਦੇ ਹਾਂ, ਓਨੀ ਵਾਰ ਉਹਦੀ ਸਟਰੈਂਥ ਘਟ ਜਾਂਦੀ ਹੈ।
ਹੂੰ
ਇੱਕ ਸਟੱਡੀ ਹੋਈ ਸੀ, ਮੈਂ ਤੁਹਾਨੂੰ ਇੱਕ ਜਸਟ ਸੰਖੇਪ ਵਿੱਚ ਦੱਸਣਾ ਚਾਹੂੰਗਾ ਵੀ ਇਹਦੇ ਵਿੱਚ ਤਿੰਨ ਬਾਲ ਲਟਕਾ ਦਿੱਤੇ ਗਏ। ਉਹਦੇ ਵਿੱਚੋਂ ਇੱਕ ਬਾਲ ਦੇ ਨੀਚੇ ਵਜ਼ਨ ਬੰਨਿਆ ਗਿਆ, ਦੂਸਰੇ ਨੀਚੇ ਵਜ਼ਨ ਬੰਨਿਆ ਗਿਆ, ਤੀਸਰੇ ਨੀਚੇ ਵਜ਼ਨ ਬੰਨ੍ਹ ਗਿਆ, ਤੇ ਉਹ ਵਜ਼ਨ ਹਰ ਵਾਰ ਥੋੜ੍ਹਾ ਥੋੜ੍ਹਾ ਵਧਾ ਦਿੱਤਾ ਜਾਂਦਾ ਸੀ ਦਸ ਦਸ ਗ੍ਰਾਮ। ਜਿਹੜੇ ਬਾਲ ਨੂੰ ਆਪਾਂ, ਇੱਕ ਬਾਲ ਸੀ ਜਿਹਨੂੰ ਕਦੀ ਵਾਸ਼ ਨਹੀਂ ਕੀਤਾ, ਕਦੀ ਸ਼ੈਂਪੂ ਨਹੀਂ ਕੀਤਾ, ਕਦੀ ਆਇਲ ਨਹੀਂ ਕੀਤਾ। ਦੂਸਰਾ ਬਾਲ ਸੀ ਜਿਹਨੂੰ ਆਪਾਂ ਸ਼ੈਂਪੂ ਕੀਤਾ ਸੀ। ਤੀਸਰੇ ਬਾਲ ਨੂੰ ਸ਼ੈਂਪੂ ਪਲੱਸ ਕੰਡੀਸ਼ਨਰ ਯੂਜ਼ ਕੀਤਾ ਗਿਆ ਸੀ। ਇਹਨਾਂ ਵਿੱਚ ਸਭ ਤੋਂ ਜਲਦੀ ਟੁੱਟਣ ਵਾਲਾ ਬਾਲ ਸੀਗਾ ਜਿਹਨੂੰ ਆਪਾਂ ਸਿਰਫ ਸ਼ੈਂਪੂ ਕੀਤਾ ਹੋਇਆ ਸੀ। ਉਸ ਤੋਂ ਲੇਟ ਟੁੱਟਿਆ ਸੀ ਜਿਹਦੇ ਵਿੱਚ ਆਪਾਂ ਸ਼ੈਂਪੂ ਪਲੱਸ ਕੰਡੀਸ਼ਨਰ ਯੂਜ਼ ਕੀਤਾ ਸੀ, ਤੇ ਸਭ ਤੋਂ ਲੇਟ ਟੁੱਟਣ ਵਾਲਾ ਸੀ ਜਿਹਨੂੰ ਆਪਾਂ ਕਦੀ ਵੀ ਸ਼ੈਂਪੂ ਤੇ ਕੰਡੀਸ਼ਨਰ ਯੂਜ਼ ਨਹੀਂ ਕੀਤਾ। ਉਸ ਬਾਲ ਦੀ ਸਟਰੈਂਥ ਜਿਹੜੀ ਹੈ, ਉਹ ਸਭ ਤੋਂ ਜ਼ਿਆਦਾ ਸੀ। ਯਾਨੀ ਆਪਾਂ ਕੋਈ ਵੀ, ਭਾਵੇਂ ਆਪਾਂ ਧੋਂਦੇ ਵੀ ਹਾਂ, ਕੁਝ ਵੀ ਕਰਦੇ ਹਾਂ, ਤਾਂ ਨੈਚੁਰਲ ਪ੍ਰੋਟੈਕਸ਼ਨ ਆਫ ਬਾਡੀ ਜਿਹੜੀ ਰੱਬ ਨੇ ਆਪਾਂ ਨੂੰ ਦਾਤ ਦਿੱਤੀ ਹੋਈ ਹੈ, ਉਹ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਹੈ।
ਹੂੰ
ਤਾਂ ਇਸ ਕਰਕੇ ਜਿੰਨਾ ਆਪਾਂ ਘੱਟ ਫ੍ਰੀਕੁਐਂਟਲੀ ਵਾਸ਼ ਕਰਾਂਗੇ, ਉਹ I think is ਆਪਣੀ ਪ੍ਰੋਟੈਕਸ਼ਨ ਲੇਅਰ ਬਣੀ ਜਾਂਦੀ ਬਾਲ ਦੇ ਉੱਤੇ ਆਪਣੇ ਨੈਚੁਰਲ ਆਇਲਸ ਦੀ।
ਠੀਕ ਠੀਕ ਹੈ। ਸੋ ਡਾਕਟਰ ਵਿਕਰਮਜੀਤ, ਸਾਡੇ ਨਾਲ ਕੁਝ ਹੋਰ ਵੀ ਕਾਲਰਸ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣ ਲਈਏ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਮੈਂ ਪ੍ਰਭਜੋਤ ਪਟਿਆਲਾ ਤੋਂ ਗੱਲ ਕਰ ਰਹੀ ਹਾਂ।
ਹਾਂਜੀ, ਕੀ ਸਵਾਲ ਹੈ ਤੁਹਾਡਾ ਪ੍ਰਭਜੋਤ?
ਮੈਮ, ਐਕਚੁਅਲੀ ਮੇਰੇ ਜਿਹੜੇ ਹੇਅਰਸ ਨੇ ਨਾ, ਮਤਲਬ ਮੈਂ ਜਦੋਂ ਨੌਵੀਂ ਦਸਵੀਂ ਕਲਾਸ 'ਚ ਪੜ੍ਹਦੀ ਸੀ, ਉਦੋਂ ਤੋਂ ਵਾਈਟ ਹੋਣੇ ਸਟਾਰਟ ਹੋ ਗਏ।
ਹੂੰ
ਅਤੇ ਮਤਲਬ ਪਿੱਛੋਂ ਸਾਰੇ ਵਾਲ ਸਹੀ ਨੇ, ਜਿਹੜੇ ਜਿੱਥੋਂ ਆਪਾਂ ਮਤਲਬ ਫਰੰਟ ਚੀਰ ਹੁੰਦੀ ਹੈ, ਉੱਥੋਂ ਵਾਲ ਚਿੱਟੇ ਨੇ ਮੇਰੇ ਸਾਰੇ। ਅਤੇ ਮੈਂ ਸ਼ੁਰੂ ਤੋਂ ਮੇਰੇ ਮਦਰ ਜਿਹੜੇ ਨੇ ਸਰ੍ਹੋਂ ਦੇ ਤੇਲ ਨਾਲ ਹੀ ਓਇਲਿੰਗ ਕਰਦੇ ਨੇ ਮੇਰੇ ਹੇਅਰਸ ਦੇ ਵਿੱਚ, ਤਾਂ ਮਤਲਬ ਵਾਲ ਉਹਨਾਂ ਨਾਲ ਗਰੋਥ ਹੋਣੇ ਸਟਾਰਟ ਹੋਏ ਨੇ। ਬਟ ਹੁਣ ਮੇਰੇ ਵਾਲ ਬਹੁਤ ਝੜਦੇ ਜਾ ਰਹੇ ਨੇ ਅਤੇ ਕੀ ਕਹਿੰਦੇ ਚਿੱਟੇ ਹੋਰ ਜ਼ਿਆਦਾ ਹੋਈ ਜਾ ਰਹੇ ਨੇ ਵਾਲ।
ਠੀਕ ਹੈ, ਅਸੀਂ ਤੁਹਾਡੀ ਇਹ ਸਮੱਸਿਆ ਸਮਝੀ ਹੈ। ਤੁਸੀਂ ਲਗਾਤਾਰ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ। ਅਗਲੇ ਕਾਲਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣ ਲਈਏ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਪੁੱਤਰਾ ਨਥੜੀ ਤੋਂ ਬੋਲਦਾ ਨਾ, ਜ਼ਿਲ੍ਹਾ ਮਲੇਰਕੋਟਲਾ ਪੁੱਤ।
ਜੀ, ਸਤਿ ਸ਼੍ਰੀ ਅਕਾਲ ਜੀ।
ਪੁੱਤਰਾ, ਮੈਂ ਤਾਂ ਅੱਜ ਤੁਹਾਡਾ ਧੰਨਵਾਦ ਹੀ ਕਰਨਾ ਤੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਜਕਣ ਦੀ ਲੋੜ ਆਪਣੇ ਬੱਚੇ ਬੱਚੀਆਂ ਨੇ ਸਾਰੇ ਜਿਹੜੇ ਪ੍ਰੋਗਰਾਮ ਪੇਸ਼ ਕਰਦੇ ਨੇ, ਜਿਹਨੇ ਵੀ ਕੋਈ ਲੋਕ ਜਾਂ ਤਰ੍ਹਾਂ ਤਰ੍ਹਾਂ ਦੇ ਟੌਪਿਕ ਲੈ ਕੇ ਆਉਂਦੇ ਨੇ, ਡਾਕਟਰ ਚੋਟੀ ਦੇ ਲੈ ਕੇ ਆਉਂਦੇ ਨੇ, ਵਧੀਆ। ਤੁਸੀਂ ਆਪਦਾ ਲੋੜ ਨਹੀਂ, ਕਾਲ ਕਰਕੇ ਇਹਨਾਂ ਤੋਂ ਜਾਣਕਾਰੀ ਲਿਆ ਕਰੋ, ਵੱਧ ਤੋਂ ਵੱਧ ਜਿੰਨੀ ਹੋ ਸਕਦੀ ਹੈ ਲਾਹਾ ਪ੍ਰਾਪਤ ਕਰੋ। ਇਹ ਨਹੀਂ ਕਹਿਣਾ ਪੁੱਤ ਬਸ।
ਜੀ, ਸ਼ੁਕਰੀਆ ਲਾਭ ਸਿੰਘ ਜੀ ਸਾਡੇ ਨਾਲ ਜੁੜਨ ਦੇ ਲਈ। ਸਾਡੇ ਸਾਰੇ ਦਰਸ਼ਕਾਂ ਦਾ ਜੋ ਪਿਆਰ ਹੈ ਉਹ ਸਾਡੇ ਇਸ ਪ੍ਰੋਗਰਾਮ ਨੂੰ ਮਿਲਦਾ ਹੈ, ਤਾਂ ਸਾਨੂੰ ਵੀ ਬਹੁਤ ਹੌਸਲਾ ਮਿਲਦਾ ਹੈ ਕਿ ਅਸੀਂ ਤੁਹਾਡੀ ਵੱਧ ਤੋਂ ਵੱਧ ਮਦਦ ਕਰ ਸਕੀਏ। ਸੋ ਡਾਕਟਰ ਵਿਕਰਮਜੀਤ, ਅਸੀਂ ਸਾਡੇ ਕਾਲਰ ਦੇ ਵੱਲ ਵਧਾਂਗੇ ਜਿਨ੍ਹਾਂ ਦੇ ਵੱਲੋਂ ਪੁੱਛਿਆ ਗਿਆ ਕਿ ਬਹੁਤ ਘੱਟ ਉਮਰ ਦੇ ਵਿੱਚ ਉਹਨਾਂ ਦੇ ਵਾਲ ਚਿੱਟੇ ਆਣੇ ਸ਼ੁਰੂ ਹੋ ਗਏ ਸੀ। ਹਾਲਾਂਕਿ ਜੋ ਇਹ ਤੇਲ ਦੇ ਨਾਲ ਆਇਲਿੰਗ ਉਹ ਕਰਦੇ ਨੇ, ਲੇਕਿਨ ਹੁਣ ਵਾਲ ਝੜਦੇ ਨੇ ਤੇ ਚਿੱਟੇ ਹੋਰ ਆਣਾ ਸ਼ੁਰੂ ਹੋ ਗਏ। ਇਹ ਸਿਰਫ ਉਹਨਾਂ ਦੀ ਇਹ ਸਮੱਸਿਆ ਨਹੀਂ ਹੈ, ਬਹੁਤ ਸਾਰੇ ਜਿਹੜੇ ਆ ਨੌਜਵਾਨ ਮੁੰਡੇ ਕੁੜੀਆਂ ਇਸੇ ਸਮੱਸਿਆ ਤੋਂ ਜੂਝ ਰਹੇ ਨੇ। ਤੁਸੀਂ ਉਹਨਾਂ ਸਭ ਦੇ ਲਈ ਦੱਸੋ ਕਿ ਇਹ ਸਭ ਤੋਂ ਪਹਿਲਾਂ ਤਾਂ ਹੋ ਕਿਉਂ ਰਿਹਾ ਤੇ ਇਸ ਦਾ ਕੀ ਇਲਾਜ ਹੈ, ਕਿਵੇਂ ਅਸੀਂ ਇਸ ਨੂੰ ਠੀਕ ਕਰ ਸਕਦੇ ਹਾਂ?
ਗ੍ਰੇਟ। ਮੈਂ ਪਹਿਲਾਂ ਤਾਂ ਲਾਭ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਅਹ, ਸਾਨੂੰ ਅਪਰੀਸ਼ੀਏਟ ਕੀਤਾ along with the Daily Post. I think ਸਾਡਾ ਐਜ਼ ਡਾਕਟਰਸ ਤੇ as reporters and T V channel ਸਾਰਿਆਂ ਦਾ ਇਹੀ ਅਹ, ਉਪਰਾਲਾ ਹੁੰਦਾ ਹੈ ਵੀ ਅਸੀਂ ਵੱਧ ਤੋਂ ਵੱਧ ਮਰੀਜ਼ਾਂ ਦੀ ਮਦਦ ਕਰ ਸਕੀਏ।
ਜੀ,
ਐਂਡ ਪ੍ਰਭਜੋਤ, ਤੁਸੀਂ ਅਹ, ਦੱਸਿਆ ਮੈਨੂੰ ਤੁਸੀਂ ਨਾਈਨਥ ਕਲਾਸ ਤੋਂ ਤੁਹਾਡੇ ਹੇਅਰ ਥੋੜੀ ਗ੍ਰੇਇੰਗ ਸਟਾਰਟ ਹੋ ਗਈ ਸੀ, ਅਰਲੀ ਗ੍ਰੇਇੰਗ ਜਿਹਨੂੰ ਆਪਾਂ ਕਹਿੰਦੇ ਆ। ਤੇ ਹੁਣ ਤੁਹਾਡੀ ਉਮਰ ਕਿੰਨੀ ਹੈ? Are you are you still online? ਤੁਹਾਡੀ ਉਮਰ ਹੁਣ ਅੱਜ ਕੱਲ ਕਿੰਨੀ ਹੈਗੀ ਹੈ? ਕਿੰਨੇ ਸਾਲ ਹੋ ਗਏ ਤੁਹਾਨੂੰ ਹੇਅਰ ਗ੍ਰੇ ਹੁੰਦੇ ਹੋਏ?
ਸੋ ਮੈਂ ਜਾਣਨਾ ਚਾਹੂੰਗੀ ਕਿ ਪ੍ਰਭਜੋਤ ਸਾਡੇ ਨਾਲ ਕਾਲ ਤੇ ਹੈ?
ਓਕੇ, ਮੇਬੀ ਸ਼ਾਇਦ ਪ੍ਰਭਜੋਤ ਜੀ ਆਪਣੇ ਨਾਲ।
ਸੋ ਡਾਕਟਰ ਵਿਕਰਮਜੀਤ, ਸ਼ਾਇਦ ਕਾਲ ਡਿਸਕਨੈਕਟ ਹੋਇਆ ਹੈ, ਲੇਕਿਨ ਨੌਵੀਂ ਦਸਵੀਂ ਕਲਾਸ ਤੋਂ, ਯਾਨੀ ਕਿ ਮਹਿਜ਼ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਇਹ ਸਮੱਸਿਆ ਆਣੀ ਸ਼ੁਰੂ ਹੋ ਗਈ ਸੀ।
ਇਹ ਵੀ ਇੱਕ ਬੜੀ ਕਾਮਨ ਜਿਹੀ ਪ੍ਰੋਬਲਮ ਹੈ। ਉਹਦੇ ਬੜੇ ਜਿਹੜੇ ਫ੍ਰੀਕੁਐਂਟ ਰੀਜ਼ਨਸ ਹੁੰਦੇ ਆ, ਉਹ dietary insufficiency one, number two genetics, number three ਕੁਝ ਥਾਵਾਂ ਦੇ ਉੱਤੇ ਪਾਣੀ ਦੇ ਵਿੱਚ ਕੁਝ ਫਲੋਰਾਈਡ ਵਗੈਰਾ ਦੀ ਜਿਹੜੀ ਕੰਪੋਨੈਂਟ ਹੁੰਦਾ ਹੈ, ਉਹ ਵੀ ਆਪਾਂ ਨੂੰ ਹੇਅਰ ਨੂੰ ਅਰਲੀ ਗ੍ਰੇਇੰਗ ਕਾਜ਼ ਕਰਦਾ ਹੈ। ਫੋਰਥ, ਬੱਚੇ ਅੱਜਕੱਲ੍ਹ ਬਹੁਤ ਜ਼ਿਆਦਾ shampoo and cosmetics on the hair ਕਈ ਵਾਰ ਯੂਜ਼ ਕਰ ਰਹੇ ਹੁੰਦੇ ਨੇ, ਜਿਹਦੇ ਕਰਕੇ ਹੋ ਸਕਦਾ ਹੈ।
ਹੂੰ
ਥਾਇਰਾਇਡ ਦੀ ਪ੍ਰੋਬਲਮ ਆਪਾਂ ਨੂੰ ਇੱਕ ਰੂਲ ਆਊਟ ਕਰ ਲੈਣੀ ਚਾਹੀਦੀ ਹੈ ਇਸ ਕੇਸ ਵਿੱਚ। ਸਾਈਨੋਸਾਈਟਿਸ ਜਿਹਨਾਂ ਨੂੰ ਬਹੁਤ ਫ੍ਰੀਕੁਐਂਟ ਹੁੰਦਾ ਹੈ, ਉਹਦੇ ਵਿੱਚ ਵੀ because ਆਪਣੇ ਆਕਸੀਡੈਂਟ ਇੰਜਰੀ ਬਾਡੀ ਦੇ ਵਿੱਚ ਵਧੀ ਹੁੰਦੀ ਹੈ ਤੇ ਉਹ ਆਕਸੀਡੈਂਟ ਇੰਜਰੀ ਕਰਕੇ ਜਿਹੜੀ ਆਪਣੀ ਹੇਅਰ ਦੀ ਅਰਲੀ ਗ੍ਰੇਇੰਗ ਸਟਾਰਟ ਹੋ ਜਾਂਦੀ ਹੈ। ਇਹ ਸਮੱਸਿਆ ਨਹੀਂ, ਮਤਲਬ ਪਹਿਲਾਂ ਇਹਦਾ ਕੋਈ ਇਲਾਜ ਨਹੀਂ ਹੁੰਦਾ ਸੀ, ਆਪਣੇ ਕੋਲ ਦਵਾਈਆਂ ਵੀ ਨਹੀਂ ਹੁੰਦੀਆਂ ਸੀ। ਹੁਣ ਕੁਝ ਲਗਾਉਣ ਵਾਲੇ ਸਿਰਮ ਤੇ ਕੁਝ ਖਾਣ ਵਾਲੇ ਸਪਲੀਮੈਂਟਸ ਇੱਦਾਂ ਦੇ ਆਏ ਨੇ ਜਿਹੜੇ ਅਰਲੀ ਗ੍ਰੇਇੰਗ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਮਦਦ ਕਰ ਰਹੇ ਨੇ। ਤੇ ਕੁਝ ਬਲੱਡ ਟੈਸਟ ਵੀ ਆਪਾਂ ਕਰਾ ਸਕਦੇ ਹਾਂ ਵੀ ਉਹਦੇ 'ਚ ਕੀ ਡੈਫੀਸ਼ੀਐਂਸੀ ਹੈ, ਉਹਦੇ 'ਚ vitamin B twelve, D three, serum zinc, serum ferritin, thyroid ਦੇ ਟੈਸਟ ਵਗੈਰਾ। ਇਹ ਰੂਟੀਨ ਬਲੱਡ ਟੈਸਟ ਹੁੰਦੇ ਆ ਜਿਹਨਾਂ ਨਾਲ ਆਪਾਂ ਬੱਚੇ ਦਾ ਇੱਕ ਜਾਂਚ ਕਰ ਸਕਦੇ ਹਾਂ ਵੀ ਉਹਦੇ 'ਚ ਉਸ ਤੋਂ ਇਲਾਵਾ ਕੋਈ ਕਮੀ ਜਾਂ ਕੋਈ you know ਕੋਈ ਚੀਜ਼ ਦੀ ਸਾਈਡ ਇਫੈਕਟ ਤਾਂ ਨਹੀਂ ਆ ਰਿਹਾ। ਬੱਚੇ ਦੀ ਆਪਾਂ ਨੂੰ ਬੜੀ ਇੰਪੋਰਟੈਂਟ ਹੈ ਹਿਸਟਰੀ ਦੇਖਣੀ ਪਏਗੀ ਵੀ ਕੋਈ ਦਵਾਈ ਤਾਂ ਨਹੀਂ ਖਾ ਰਿਹਾ ਜਿਹਦੇ ਕਰਕੇ ਉਹਦਾ ਕੋਈ ਸਾਈਡ ਇਫੈਕਟ ਆ ਰਿਹਾ ਹੋਵੇ, ਪਲੱਸ ਉਹਦੇ ਜੈਨੇਟਿਕ ਹਿਸਟਰੀ, ਪਲੱਸ ਉਹਦੀ ਡਰਮੇਟੋਸਕੋਪੀ ਕਰਕੇ ਦੇਖਣਾ ਹੈ ਵੀ ਆਪਾਂ ਫੋਲੀਕਲੋਸਕੋਪੀ ਕਰਕੇ ਦੇਖੀਏ ਵੀ ਉਹਦੇ ਬਾਲਾਂ ਦੀ ਜੜ੍ਹਾਂ ਦੇ ਵਿੱਚ ਕੋਈ ਐਸੀ ਇਨਫੈਕਸ਼ਨ ਤਾਂ ਨਹੀਂ ਚੱਲ ਰਹੀ ਜਿਹਦੇ ਕਰਕੇ ਆਕਸੀਡੈਂਟ ਇੰਜਰੀ ਹੋਣ ਕਰਕੇ ਜਲਦੀ ਗ੍ਰੇਇੰਗ ਹੋ ਰਹੀ ਹੈ।
ਹੂੰ
ਤੋ ਇਹ ਅੰਨੀ ਲਾਇਲਾਜ ਚੀਜ਼ ਨਹੀਂ ਹੈ, ਹੁਣ ਇਹਦੇ ਇਲਾਜ ਹੈਗੇ ਨੇ। ਤੋ I would suggest ਜੇ ਬੱਚਾ ਛੋਟਾ ਹੈ, ਹਲੇ ਬਹੁਤ ਵੱਡਾ ਨਹੀਂ ਹੈ, ਤਾਂ ਉਹਨੂੰ ਹਲੇ ਹੇਅਰ ਕਲਰ ਵਗੈਰਾ ਵੱਲ ਨਾ ਪੈ ਕੇ ਆਪਣਾ ਇਲਾਜ ਕਰਾ ਲੇ, ਆਪਣੀ ਦਵਾਈਆਂ ਬੈਟਰ ਲੈ ਲੇ, ਤਾਂ ਉਹ ਬੈਟਰ ਰਹੇਗਾ।
ਜੀ, ਸੋ ਉਮੀਦ ਕਰਦੇ ਹਾਂ ਪ੍ਰਭਜੋਤ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲਿਆ ਹੋਵੇਗਾ, ਕਿਉਂਕਿ ਇਹ ਜਿਹੜਾ ਸਵਾਲ ਸੀ ਇਹ ਬੇਸਿਕਲੀ ਸਾਰੇ ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਉਹਨਾਂ ਦੀ ਇਹ ਦਿੱਕਤ ਪਰੇਸ਼ਾਨੀ ਰਹਿੰਦੀ ਹੈ। ਤੇ ਜਿਸ ਤਰੀਕੇ ਡਾਕਟਰ ਵਿਕਰਮਜੀਤ ਸਿੰਘ ਨੇ ਦੱਸਿਆ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਹੇਅਰ ਕਲਰ ਦੀ ਵਰਤੋਂ ਕਰਨਾ ਇਹ ਤੁਹਾਨੂੰ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ ਹੈ, ਰਾਦਰ then ਤੁਸੀਂ ਡਾਕਟਰ ਦੇ ਨਾਲ ਸੰਪਰਕ ਕਰਕੇ ਤੁਸੀਂ ਇਹ ਚੈੱਕ ਕਰਵਾ ਸਕਦੇ ਹੋ ਕਿ ਇੰਨੀ ਘੱਟ ਉਮਰ ਦੇ ਵਿੱਚ ਵਾਲਾਂ ਦਾ ਝੜਨਾ, ਵਾਲਾਂ ਦਾ ਚਿੱਟੇ ਹੋਣਾ, ਇਸ ਸਮੱਸਿਆ ਦੀ ਜੜ ਕੀ ਹੈ, ਉਸ ਨੂੰ ਸਮਝੋ ਤੇ ਫਿਰ ਇਸ ਦੇ ਇਲਾਜ ਵੱਲ ਵਧੋ। ਸੋ ਡਾਕਟਰ ਵਿਕਰਮਜੀਤ ਸਿੰਘ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ, ਕਿਉਂਕਿ ਤੁਹਾਡੇ ਦੁਆਰਾ ਪਹੁੰਚਾਈ ਗਈ ਜਾਣਕਾਰੀ ਸਾਡੇ ਦਰਸ਼ਕਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਰਹਿੰਦੀ ਹੈ। ਬਹੁਤ ਬਹੁਤ ਸ਼ੁਕਰੀਆ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ। ਸੋ ਅਸੀਂ ਉਮੀਦ ਕਰਦੇ ਹਾਂ ਸਾਡੇ ਦਰਸ਼ਕ ਵੀ ਜਿੰਨੇ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਜੁੜੇ ਨੇ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਨਾਲ ਜੁੜਿਆ ਕਰੋ। ਅਸੀਂ ਰੋਜ਼ਾਨਾ ਕੋਸ਼ਿਸ਼ ਕਰਦੇ ਹਾਂ ਕਿ ਹੋਰ ਵੱਧ ਤੋਂ ਵੱਧ ਨਵੀਆਂ ਬਿਮਾਰੀਆਂ ਬਾਰੇ ਜਿਸ ਦੇ ਨਾਲ ਬਹੁਤ ਸਾਰੇ ਲੋਕ ਪੀੜਤ ਨੇ, ਪਰ ਸ਼ਾਇਦ ਉਸ ਨੂੰ ਉਸ ਦੀ ਜਾਣਕਾਰੀ ਸਾਨੂੰ ਅਧੂਰੀ ਰਹਿੰਦੀ ਹੈ ਤੇ ਅਧੂਰੀ ਜਾਣਕਾਰੀ ਸਭ ਤੋਂ ਜ਼ਿਆਦਾ ਨੁਕਸਾਨਦੇਹ ਹੁੰਦੀ ਹੈ। ਇਸ ਕਰਕੇ ਅਸੀਂ ਤੁਹਾਨੂੰ ਜਾਗਰੂਕ ਕਰਨ ਦੇ ਲਈ ਇਸ ਖਾਸ ਪ੍ਰੋਗਰਾਮ ਦੇ ਵਿੱਚ ਹਰ ਬਿਮਾਰੀ ਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ। ਸੋ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤੇ ਲਗਾਤਾਰ ਤੁਸੀਂ ਜੁੜੇ ਰਹੋ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਨਾਲ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।